ਕਿਸਾਨ ਅੰਦੋਲਨ ਦਿੱਲੀ ਜਾਣ ਦੀ ਹਜੇ ਸਲਾਹ ਹੀ ਕਰ ਰਿਹਾ ਸੀ ਕਿ ਕੇਂਦਰ ਸਰਕਾਰ ਪਹੁੰਚ ਗਈ ਪੰਜਾਬ। ਕਿਸਾਨ ਅੰਦੋਲਨ ਦਿੱਲੀ ਨਾ ਅੱਪੜ ਜਾਵੇ, ਇਸ ਡਰ ਨੇ ਦਿੱਲੀ ਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਆਉਣ ਲਈ ਕੀਤਾ ਮਜਬੂਰ। ਇੱਕ ਪਾਸੇ ਐਸਕੇਐਮ ਗੈਰ ਰਾਜਨੀਤਿਕ ਧਿਰਾਂ ਵੱਲੋਂ ਐਮਐਸਪੀ ਤੇ ਹੋਰ ਕਿਸਾਨੀ ਮੁੱਖ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਦਾ ਐਲਾਨ ਸੀ, ਜਿਹਦੇ ਵਿੱਚ ਹਰਿਆਣਾ ਦੀ ਕੁਝ ਜਥੇਬੰਦੀਆਂ ਵੀ ਸ਼ਾਮਲ ਸਨ। ਇਸ ਐਸਕੇਐਮ ਗੈਰ ਰਾਜਨੀਤਿਕ ਦੇ ਵਿੱਚ ਡੱਲੇਵਾਲ ਦੀ ਧਿਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਪੰਨੂ ਪੰਧੇਰ ਵਾਲੀ ਧਿਰ ਤੇ ਕੁਝ ਹੋਰ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਕਿ 13 ਫਰਵਰੀ ਨੂੰ ਦਿੱਲੀ ਜਾਵਾਂਗੇ ਤੇ ਦਿੱਲੀ ਦੇ ਵਿੱਚ ਮੁੜ ਪੱਕਾ ਮੋਰਚਾ ਲਾਵਾਂਗੇ। ਤੇ ਇਸ ਤੇ ਕੇਂਦਰ ਸਰਕਾਰ ਨੇ ਹਰਿਆਣਾ ਸਰਕਾਰ ਨੂੰ ਹਦਾਇਤ ਦਿੱਤੀ ਕਿ ਨਾਕਿਆਂ ਦੀ ਤਿਆਰੀ ਕਰੋ, ਰੋਕਾਂ ਦੀ ਤਿਆਰੀ ਕਰੋ। ਸ਼ੰਭੂ ਬਾਰਡਰ ਤੇ ਬਕਾਇਦਾ ਪੁਲਿਸ ਟੁਕੜੀਆਂ ਨੇ ਰਿਹਰਸਲ ਕੀਤੀ ਕਿ ਜੇ ਟਰੈਕਟਰ ਟਰਾਲੀਆਂ ਆਉਂਦੀਆਂ ਤਾਂ ਕਿਵੇਂ ਰੋਕਣੀਆਂ। ਤਾਰਾਂ ਆ ਗਈਆਂ, ਸੀਮੈਂਟ ਦੀਆਂ ਦੀਵਾਰਾਂ ਆ ਗਈਆਂ, ਖੰਭੇ ਆ ਗਏ, ਬੈਰੀਕੇਡ ਆ ਗਏ ਤੇ ਪੁਲਿਸ ਦੀਆਂ ਟੁਕੜੀਆਂ ਰਿਹਰਸਲ ਕਰਦੀਆਂ ਨਜ਼ਰ ਆਈਆਂ। ਦੱਸਿਆ ਜਾਂਦਾ ਹੈ ਕਿ ਪਿਛਲੀ ਵਾਰ ਕਿਸਾਨ ਘੱਗਰ ਚੋਂ ਵੀ ਲੰਘ ਗਏ ਸਨ, ਤਾਂ ਇਸ ਵਾਰੀ ਕਿਸ਼ਤੀਆਂ ਰਾਹੀਂ ਪੁਲਿਸ ਘੱਗਰ ਚੋਂ ਵੀ ਕਿਸਾਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰੇਗੀ।